ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੀਰੇ?
ਠੀਕ ਠਾਕ ਬਾਈ, ਵਧੀਆ।
ਬਾਈ ਪਹਿਲਾਂ ਤਾਂ ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ।
ਮੇਰਾ ਨਾਮ ਜੀ ਮਨਪ੍ਰੀਤ ਸਿੰਘ, ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ ਬਾਈ, ਤੇ ਜਿਹੜਾ ਇਹ ਸੰਦ ਬਾਈ ਚਲਾ ਰਹੇ ਹੋ ਤੁਸੀਂ ਹਨਾ, 4x4 ਵੱਡਾ ਟਰੈਕਟਰ ਆ ਇਹ, ਤੇ ਕੀ ਇਹ ਨਾਮ ਆ ਸੰਦ ਦਾ ਤੇ ਕੀ ਫਾਇਦਾ ਹੁੰਦਾ ਇਹਦਾ?
ਹਾਂਜੀ। ਇਹ ਵੀਰੇ ਪਲਾਓ ਕਹਿੰਦੇ ਇਹਨੂੰ।
ਜੀ ਬਾਈ।
ਪਲਾਓ ਹਲ ਹੈ, ਮਿੱਟੀ ਪਲਟਾਉਣ ਵਾਸਤੇ।
ਅੱਛਾ।
ਹਾਂਜੀ, ਜਿਵੇਂ ਕਿਸੇ ਨੇ ਮਿੱਟੀ ਰੇਤਾ, ਇਹ ਹੁਣ ਰੇਤਾ ਵਾਹਨ ਦੇ ਵਿੱਚ, ਰੇਤੇ ਨੂੰ ਆਪਾਂ ਪੱਕੀ ਮਿੱਟੀ ਕੱਢ ਰਹੇ ਹਾਂ ਉੱਤੇ ਭੋਰ ਯਾਨੀ ਥੱਲੇ।
ਬਾਈ ਪਲਾਓ ਤਾਂ ਆਪਾਂ ਦੇਖਦੇ ਹੁੰਦੇ ਜਿਵੇਂ ਹੁਣ ਵੀ ਮਾਰਦੇ ਹੋ, ਘੁਗਨ ਵਾਲੇ ਵੀ ਆਉਂਦੇ ਜਾਂ ਛੋਟੇ ਪਹਿਲਾਂ ਆਉਂਦੇ ਡਬਲ ਵਾਲੇ ਹਨਾ, ਉਹ ਤਾਂ ਘੱਟ ਡੂੰਘੇ ਹੁੰਦੇ ਸੀ।
ਹਾਂਜੀ।
ਇਹ ਤੁਹਾਡਾ ਟਰੈਕਟਰ ਐਡਾ ਵੱਡਾ ਫਿਰ ਵੀ ਟੇਢਾ ਐ ਲੱਗਦਾ ਜੇ ਪਲਟੂਗਾ।
ਇਹ ਵੀ ਇਹਦਾ ਕੱਟ ਵੱਡਾ, ਉਹਨਾਂ ਦਾ ਕੱਟ ਛੋਟੇ ਹੁੰਦੇ ਆ, ਤੇ 36 ਇੰਚ ਕੱਟ ਤੇ ਹੈ ਤਾਂ ਇਹ ਵੀ 25-26 ਇੰਚ ਲੱਗ ਜਾਂਦਾ ਜੀ।
ਕਿੰਨਾ ਡੂੰਘਾ ਜਾਂਦਾ ਬਈ ਥੱਲੇ? ਠੀਕ ਹੈ, 25-26 ਇੰਚ ਤੋਂ ਥੱਲੇ ਮਿੱਟੀ ਪਲਟਾ ਕੇ ਠੀਕ ਹੈ ਬਾਈ, ਤੇ ਬਾਈ ਟਰੈਕਟਰ ਆਪਣਾ ਕਿੰਨੇ ਹਾਰਸ ਪਾਵਰ, ਇਹਦੇ ਬਾਰੇ ਦੱਸ ਦਿਓ ਥੋੜਾ।
ਹਾਂ, ਉੱਤੇ ਕਰ। ਇਹ 90 ਹਾਰਸ ਪਾਵਰ ਸੋਨਾਲੀਕਾ ਟਰੈਕਟਰ ਹੈ ਜੀ।
ਠੀਕ ਹੈ ਬਾਈ, ਇਸੇ ਕੰਮ ਵਾਸਤੇ ਰੱਖਿਆ?
ਹਾਂਜੀ ਹਾਂਜੀ, ਇਸੇ ਕੰਮ ਵਾਸਤੇ, ਬਾਕੀ ਊਂ ਘਰੇ ਵੀ ਕੰਮ ਲੈਂਦੇ ਸਾਰਾ ਇਹ ਤੋਂ ਜੀ।
ਅੱਛਾ ਬਾਈ, ਦਿਖਾਓਗੇ ਆਪਣਾ ਸੰਦ ਆ ਹੈ ਨਾ, ਦੱਸ ਦੇ ਕਿਸਾਨ ਭਰਾਵਾਂ ਨੂੰ। ਜਿਵੇਂ ਬਾਈ ਅੱਜ ਕੱਲ੍ਹ ਕਹਿ ਦਿੰਦੇ ਵੀ ਜਿੱਥੇ ਝੋਨਾ ਜ਼ਿਆਦਾ ਲੱਗਦਾ ਵਾਹਣ 'ਚ ਕੜਾ ਕੂੜਾ ਬਣ ਜਾਂਦਾ, ਪਾਣੀ ਥੱਲੇ ਨਹੀਂ ਜਾਂਦਾ ਹਨਾ, ਉੱਥੇ ਜੇ ਮਾਰਨਾ ਕਿਸਾਨ ਭਰਾਵਾਂ ਨੇ ਫਾਇਦਾ ਕਰਦਾ ਇਹ?
ਹਾਂ, ਬਿਲਕੁਲ ਸਹੀ ਗੱਲ ਕਹੀ ਹੈ ਤੁਸੀਂ। ਇਹ ਨਾ ਕੜਾ ਬਣ ਜਾਂਦਾ ਜਦੋਂ ਆਪਾਂ ਝੋਨੇ 'ਚ ਝੋਨਾ ਵਾਰ-ਵਾਰ ਲਾ ਰਹੇ ਹਾਂ ਤੇ ਕੜਾ ਬਣ ਜਾਂਦਾ। ਜਾਂ ਕਿਸੇ ਵੀਰ ਭਰਾ ਨੇ ਮਿੱਟੀ ਪਾਈ ਹੈ, ਉਹ ਵਾਹਣ 'ਚ ਜਦੋਂ ਮਿੱਟੀ ਪਾ ਲੈਂਦਾ ਤੇ ਵਾਹਣ ਕਰੜਾ ਹੋ ਜਾਂਦਾ, ਕੜਾ ਬਣ ਜਾਂਦਾ ਮਿੱਟੀ ਦਾ। ਉਹ ਮਿੱਟੀ ਨੂੰ ਪਲਟਾਉਣ ਵਾਸਤੇ ਹਲ ਮਰਾਉਂਦੇ ਆ।
ਅੱਛਾ।
ਨਾਲੇ ਕੜਾ ਭੰਨਿਆ ਜਾਂਦਾ, ਵਾਹਣ 'ਚ ਪਾਣੀ ਚੀਰਿਆ ਜਾਂਦਾ, ਪਾਣੀ ਪੀਣ ਲੱਗ ਪੈਂਦਾ ਵਾਹਣ, ਨਾਲੇ ਮਿੱਟੀ ਉੱਤੇ ਚੰਗੀ ਆ ਜਾਂਦੀ ਹੈ। ਆਹ ਹੁਣ ਇੱਥੇ ਮੈਂ ਰੇਤਾ ਹੈ ਕੋਟ ਭਾਈ ਦੇ ਉੱਤੇ ਉੱਤੇ ਰੇਤਾ ਜੀ 3-4 ਇੰਚ, ਤੇ ਥੱਲੇ ਇਹ ਹੁਣ ਮਿੱਟੀ 7 14-15 ਇੰਚ ਉੱਤੇ ਮਿੱਟੀ ਕੋਰ ਆਈ ਜਾਂਦੀ ਆ, ਜਿਹੜੀ ਤੁਸੀਂ ਵੇਖ ਸਕਦੇ ਲਾਲ।
ਯਾਰ ਖਾਲ ਹੀ ਬਣਾਈ ਤੁਰਿਆ।
ਹਾਂਜੀ ਹਾਂ, ਇਹ ਖਾਲ ਤਾਂ ਫਿਰ ਵੀਰੇ ਟੇਢਾ ਚੱਲਦਾ, 26-27 ਇੰਚ ਵਾਲੀ ਮਿੱਟੀ ਥੱਲਿਓਂ ਕੱਢ ਕੇ ਲਿਆਉਂਦਾ ਅਕਸਰ ਟਾਇਰ ਇਹਦਾ, ਫਿਰ ਟੇਢਾ ਚੱਲਣਾ ਹੀ ਹੈ, ਟਰੈਕਟਰ ਚ ਟੇਢਾ ਹੀ ਚੱਲੂਗਾ ਜੀ।
ਠੀਕ ਹੈ ਬਾਈ, ਹੋਰ ਬਾਈ ਕੀ ਕੀ ਫਾਇਦੇ ਆਏ? ਇੱਕ ਤਾਂ ਕੜਾ ਭੰਨਦਾ ਹਨਾ, ਜਾਂ ਜਿਵੇਂ ਕੋਈ ਮੰਨ ਲਓ ਮਿੱਟੀ
ਜਾਂ ਕੋਈ ਕਿਸਾਨ ਭਰਾ ਬਾਈ ਮਿੱਟੀ ਪਾ ਲੈਂਦਾ, ਮਤਲਬ ਵੀ ਫੁੱਟ ਮਿੱਟੀ ਵਾਹਣ ਨੀਵਾਂ ਫੁੱਟ ਪਾ ਲਈ ਕਿਸੇ ਨੇ, 1.5 ਫੁੱਟ ਪਾ ਲਈ ਕਿਸੇ ਨੇ, 17 ਇੰਚ 20 ਇੰਚ ਤੱਕ ਮਿੱਟੀ ਇਹ ਉੱਤੇ 3-4 ਇੰਚ ਫਿਰ ਵੀ ਕਰਦੀ, 20 ਇੰਚ ਕਿਸੇ ਨੇ ਮਿੱਟੀ ਪਾਈ ਹੈ ਤੇ 26 24 25 26 ਇੰਚ ਲੱਗ ਜਾਂਦਾ, 3-4 ਇੰਚ 6 ਇੰਚ ਕਿਸਾਨ ਦੀ ਮਿੱਟੀ ਉੱਤੇ ਆ ਜਾਊਗੀ।
ਜਿਵੇਂ ਜਿਹੜੇ ਭਰਾ ਕਿਸਾਨ ਸਬਜ਼ੀਆਂ ਲਾਉਂਦੇ, ਆਲੂ ਉਲੂ ਵਾਲੇ ਹੁੰਦੇ ਆ ਹਨਾ, ਵੀ ਕੱਖ ਕੁੱਖ ਬਾਹਲੇ ਹੋਣ ਲੱਗ ਜਾਂਦੇ ਸਬਜ਼ੀਆਂ 'ਚ, ਮੁਰਕ ਹੋਣ ਲੱਗ ਜਾਂਦੀ ਆ, ਉੱਥੇ ਜੇ ਬਈ ਮਰਾਉਣਾ ਹੋਵੇ ਫਾਇਦਾ ਕਰਦਾ?
ਮੈਂ ਕਹਿੰਦਾ ਬਿਲਕੁਲ ਵਧੀਆ ਜੀ, ਬਹੁਤ ਹੀ ਵਧੀਆ। ਮੁਰਕ ਨੂੰ ਵੀ ਥੱਲੇ ਕਰੂਗਾ ਤੇ ਜਿਹੜੀ ਮਿੱਟੀ ਪੋਲੀ ਹੈ ਇਹ ਵਾਹਣ ਨੂੰ ਪੋਲਾ ਕਰੂਗਾ, ਆਲੂਆਂ ਵਾਸਤੇ ਵੀ ਚੰਗੀ ਹੈ ਤੇ ਸਬਜ਼ੀ ਨੂੰ ਵੀ ਚੰਗਾ ਹੈ, ਪਾਣੀ ਚੀਰਨ ਲੱਗ ਪੈਂਦਾ ਵਾਹਣ ਨੂੰ।
ਠੀਕ ਹੈ, ਤੁਸੀਂ ਆਪਦੇ ਖੇਤਾਂ 'ਚ ਕਿੰਨੇ ਸਾਲਾਂ ਤੋਂ ਚਲਾ ਰਹੇ ਹੋ ਇਹ ਹਲ ਬਈ?
ਅਸੀਂ ਆਪਦੇ ਖੇਤਾਂ 'ਚ 16-17 ਤੋਂ ਹੀ ਚਲਾ ਰਹੇ ਹਾਂ ਜੀ, 2016-17 ਤੋਂ।
ਅੱਛਾ, ਉਦੋਂ ਨਵਾਂ ਬਣਾ ਕੇ ਲਿਆਏ?
ਹਾਂਜੀ, ਨਵਾਂ ਬਣਾ ਕੇ ਲਿਆਏ।
ਇਹ ਕਿੱਥੋਂ ਦਾ ਬਣਿਆ ਬਈ ਇਹ?
ਇਹ ਜੀ ਭੂਰ ਸਿੰਘ ਸੰਗਰਗੇ ਤੋਂ ਬਣਿਆ ਬਾਈ ਹਲ।
ਠੀਕ ਆ, ਮਸ਼ਹੂਰ ਆ ਜਿਹੜੇ।
ਹਾਂਜੀ ਹਾਂ, ਬਹੁਤ ਮਸ਼ਹੂਰ ਆ ਬਾਈ ਉਰੇ, ਹਾਂ, ਬਹੁਤ ਸੁੱਧ ਹਲ ਹੈ।
ਕਿ ਹਨਾ, ਆਹ ਦੇਖ ਲਓ ਤੁਸੀਂ।
ਬਣਿਆ ਹੋਇਆ ਉੱਥੋਂ ਦਾ। ਤੁਸੀਂ ਆਪ ਬਈ ਸਾਈ ਤੇ ਬਣਾਇਆ ਸੀਗਾ?
ਹਾਂਜੀ, ਇਹ ਸਾਈ ਤੇ ਬਣਾਇਆ ਸੀ ਵੀਰੇ।
ਬਈ ਆਪਾਂ ਇੰਨਾ ਘੁੰਮਦੇ ਫਿਰਦੇ ਮੇਲਿਆਂ ਮੂਲਿਆਂ ਤੇ ਵੀ ਜਾਂਦੇ, ਇਹੋ ਜਿਹਾ ਹਲ ਨਹੀਂ ਕਦੇ ਬਣਿਆ ਦੇਖਿਆ। ਤੁਸੀਂ ਕਿੱਥੋਂ ਦੇਖਿਆ ਸੀ ਕਿ ਤੁਸੀਂ ਆਪ ਹੀ ਤਿਆਰ ਕਰ?
ਨਹੀਂ ਵੀਰੇ, ਨਾ ਅਸੀਂ 18-19 ਕਿੱਲੇ ਸਾਡੇ ਆਪਦੇ ਮਿੱਟੀ ਪਾਈ ਵੀ ਹੈ। ਅਸੀਂ ਬਹੁਤ ਹੀ ਥਾਂ ਭੱਜੇ ਲਿਮਕਨ ਦੇ ਹਲਾਂ ਨੂੰ ਜਾਂ ਹੋਰ ਹਲ ਜੋ ਵੀ ਆਪਣੇ ਚੱਲਦੇ ਆ ਮਾਰਕੀਟ 'ਚ ਆਉਂਦੇ ਆ, ਸਾਰਿਆਂ ਨੂੰ ਪੁੱਛਿਆ, ਕਿਸੇ ਨੇ ਕੋਈ ਹਲ ਨਹੀਂ ਸਾਡੀ ਸੁਣੀ ਨਹੀਂ ਵੀ ਆਪਣਾ 20-22 ਇੰਚ ਵੀ ਲੱਗ ਜੇ ਮਿੱਟੀ, 20-22 ਇੰਚ ਵਾਲੀ ਪਲਾਓ ਮਿੱਟੀ ਤਾਂ ਕਰਦੇ। ਉਹ ਫਿਰ ਅਸੀਂ ਭੂਰ ਸਿੰਘ ਸੰਘਰੇ ਕੋਲੇ ਗਏ, ਉਹਨਾਂ ਨੇ ਸਾਨੂੰ ਇਹ ਹਲ ਬਾਈ ਬਣਾ ਕੇ ਦਿੱਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਵੀ ਜਿਹਨਾਂ ਨੇ ਸਾਨੂੰ ਇਹ ਹਲ ਬਣਾ ਕੇ ਦਿੱਤਾ ਤੇ ਅਸੀਂ ਆਪ ਦਾ ਫਾਇਦਾ ਵੀ ਲਿਆ ਤੇ ਹੁਣ ਕਿਸਾਨ ਭਰਾਵਾਂ ਦਾ ਵੀ ਕਰੀ ਜਾਂਦੇ।
ਆਪਣੇ ਇਲਾਕੇ ਦੇ ਨੇੜੇ ਤੇੜੇ ਬਈ ਹੈਗਾ ਐਡਾ ਹਲ ਕਿਸੇ ਕੋਲੇ ਬਣਿਆ ਹੋਇਆ?
ਨਹੀਂ ਜੀ, ਹਜੇ ਤੱਕ ਤਾਂ ਕੋਈ ਨਹੀਂ। ਇਹ ਤੋਂ ਬਾਅਦ ਕੋਈ ਲੈ ਆਵੇ ਤਾਂ ਕੋਈ ਕਹਿ ਨਹੀਂ ਸਕਦੇ ਕੁਛ। ਇਹ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡਾ ਹਲ ਭੂਰ ਸਿੰਘ ਕਾ ਇਹ ਹੈ ਜੀ।
ਠੀਕ ਹੈ ਬਾਈ। ਇਹਦਾ ਬਈ ਖਰਚਾ ਕਿੰਨਾ ਕੁ ਆਉਂਦਾ? ਜਿਵੇਂ ਟਰੈਕਟਰ ਵੀ ਵੱਡਾ ਹਨਾ, ਤੁਰਨਾ ਵੀ ਹੌਲੀ ਆ, ਤੋਰਾ ਵੀ ਹੌਲਾ, ਕਿੰਨਾ ਖਰਚਾ ਆ ਜਾਂਦਾ ਕਿੱਲੇ ਦਾ?
ਇਹ ਇਹ 9 ਤੋਂ 10,000 ਰੁਪਏ ਕਿੱਲੇ ਦਾ ਖਰਚਾ ਆਉਂਦਾ ਜੀ।
ਅੱਛਾ।
ਹਾਂਜੀ, ਮੈਂ ਹਾਂਜੀ, ਕਿਰਾਏ ਤੇ ਮਰਾਉਣਾ।
ਕਿਸੇ ਨੇ ਕਿਰਾਏ ਤੇ ਮਰਾਉਣਾ?
ਮੈਂ ਇਹ ਚਲਾਉਣਾ ਜੀ, ਤੇਲ ਅਗਲੇ ਦਾ 1300 ਰੁਪਏ ਘੰਟੇ ਤੇ।
ਅੱਛਾ।
ਮਤਲਬ 4 ਤੋਂ 5 ਘੰਟੇ ਲੱਗਦੇ ਆ ਕਿੱਲੇ ਤੇ, ਤੇ ਬਾਕੀ ਤੇਲ ਹੈ।
ਬਾਕੀ ਤੇਲ ਅਗਲਾ ਜਿੰਨਾ ਮੱਚੂਗਾ।
ਜਿੰਨਾ ਮੱਚੂਗਾ ਜੀ।
ਮਿਣ ਕੇ ਤੁਸੀਂ ਲੈ ਆਉਣਾ।
ਮਿਣ ਕੇ ਲੈ ਜਾਣਾ ਹੈ।
ਠੀਕ।
ਮਿਣ ਕੇ ਆਉਣਾ, ਟੈਂਕੀ ਘਰੋਂ ਭਰ ਕੇ ਲਿਆਉਣੀ ਹੈ, ਇੱਥੋਂ ਭਰ ਕੇ ਲੈਣੀ, ਜਿਹੜਾ ਵਾਹਣ ਚ ਮੱਚ ਗਿਆ ਉਹ ਅਗਲੇ ਦਾ ਜੀ।
ਤੇ ਕਿੰਨੀ ਕੁ ਦੂਰ ਤੱਕ ਚਲੇ ਜਾਂਦੇ ਹੋ ਜੇ ਕਿਸੇ ਨੇ ਮਰਾਉਣਾ ਆਪਦੇ ਖੇਤ ਦੇ ਵਿੱਚ?
ਇਹ ਅਸੀਂ 50-60 ਕਿਲੋਮੀਟਰ ਤੱਕ ਤਾਂ ਹੀ ਜਾ ਆਏ ਹਾਂ।
ਅੱਛਾ।
ਕੋਈ ਹੋਰ ਫਾਰਮ ਵੀਰ ਭਰਾ ਸੱਦੂ ਤਾਂ ਆਪਾਂ ਜਾ ਵੜਾਂਗੇ, ਕੋਈ ਗੱਲ।
ਉੱਥੇ ਫਿਰ ਬਈ ਖੇਤ ਦਾ ਵੇਖਦੇ ਹੋ ਕਿੰਨੇ ਕਿੱਲੇ ਵੱਧ ਤੋਂ ਵੱਧ ਚਾਹੀਦੇ ਆ, ਦੂਰ ਜਾਣਾ ਪੈਂਦਾ ਜੇ?
ਹਾਂਜੀ, ਕੋਈ 4-5 ਕਿੱਲਿਆਂ ਤੋਂ ਉੱਤੇ ਹੋਏ ਤਾਂ ਜੀ ਜਾਣ 'ਚ ਫਾਇਦਾ, ਫਿਰ ਕਿੱਲੇ 2 ਕਿੱਲੇ ਤਾਂ ਉਹਦੇ ਨੂੰ ਆਉਣ ਜਾਣ 'ਚ ਹੀ ਰਹਿ ਜਾਣਗੇ।
ਠੀਕ ਆ ਬਾਈ। ਇੱਕ ਗੱਲ ਬਈ ਹੋਰ ਆ, ਜਿਵੇਂ ਮੰਨ ਲਓ ਇਹ ਖੇਤ ਤੁਸੀਂ ਇਹਦੇ 'ਚ ਸਾਰੇ 'ਚ ਮਾਰੀ ਜਾਂਦੇ ਹੋ ਹਨਾ, ਪੋਲੀ ਮਿੱਟੀ ਕੱਢੂਗਾ, ਜਿਹੜੇ ਕਿਸਾਨ ਨੇ ਝੋਨਾ ਲਾਉਣਾ, ਕੱਦੂ ਕਰਨ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਕੱਦੂ ਕਰਨ ਇਹ ਦੋ ਵਾਰੀ ਕੰਪਿਊਟਰ ਕਰਾਇਆ ਹੋਊਗਾ ਵੀਰੇ ਇਹਨੂੰ।
ਅੱਛਾ।
ਇੱਕ ਵਾਰ ਤਾਂ ਪਹਿਲਾਂ ਕੰਪਿਊਟਰ ਕਰਾਇਆ ਹੋ ਜਾਣਾ, ਹੁਣ ਮੋਟਾ ਜਿਹਾ ਜੀ, ਮੁੜ ਕੇ ਪਾਣੀ ਲੱਗ ਜਾਣਾ, ਫਿਰ ਦੋ ਵਾਰੀ ਕੰਪਿਊਟਰ ਕਰਾਇਆ ਫੇਰ ਲੱਗਣਾ, ਤੇ ਪਾਣੀ ਦਾ ਇਹ ਕੜਾ ਮਤਲਬ ਵਧੀਆ ਬਣ ਜਾਊਗਾ ਵੀ ਕੱਦੂ ਨਹੀਂ ਇਹ 'ਚ ਹੋਣਾ, ਸੁਹਾਗਾ ਹਲ ਸੁਹਾਗਾ ਵੱਜ ਕੇ ਪਾਣੀ ਭਰਿਆ। ਇੱਕ ਵਾਰੀ ਕੱਦੂ ਨਹੀਂ, ਉਦੋਂ ਬਾਅਦ ਕਿਵੇਂ ਮਰ ਹਾਂਜੀ, ਉਦੋਂ ਬਾਅਦ ਫਿਰ ਉਹਦਾ ਕੜਾ ਬਣ ਜਾਊਗਾ ਥੱਲੇ।
ਫਿਰ ਸੈੱਟ ਹੋ ਜਾਊਗਾ। ਰਿਜ਼ਲਟ ਜੰਮ ਜਾਂਦਾ।
ਹਾਂਜੀ।
ਤੇ ਬਾਈ ਜੇ ਕਿਸੇ ਕਿਸਾਨ ਨੇ ਆਪਦੇ ਖੇਤ 'ਚ ਮਰਾਉਣਾ ਹਲ, ਜਿਵੇਂ ਆਪ ਥੋੜਾ ਦੋ ਤਾਂ ਪਿੰਡਾਂ ਨੇੜੇ ਨੇੜੇ ਜਾਂਦੇ ਹੋ ਨਾ, ਨੰਬਰ ਦੱਸ ਦਿਓ ਆਪਣੇ ਇੱਕ ਵਾਰੀ।
ਮੇਰਾ ਨੰਬਰ ਹੈ 94170 64330।
ਠੀਕ ਆ ਬਾਈ। ਇਹ ਹਲ ਹੈਗਾ ਬਾਈ ਜੀ ਭੂਰ ਸਿੰਘ ਸੰਘਰੇ ਵਾਲਿਆਂ ਦਾ ਬਣਿਆ ਹਨਾ। ਤੁਸੀਂ ਆਹ ਦੇਖ ਲਓ, ਕੋਟ ਭਾਈ ਦੇ ਖੇਤਾਂ ਵਿੱਚ ਮਾਰੀ ਜਾਂਦੇ ਆ ਬਾਈ। ਇਹ ਬਾਈ ਦੱਸਦੇ ਆ ਵੀ ਪਹਿਲਾਂ ਵੀ ਤੁਹਾਡੇ ਤੋਂ ਉਹਨੇ ਪਿਛਲੇ ਸਾਲ ਵੀ ਮਰਾਇਆ ਸੀ?
ਹਾਂਜੀ, ਪਿਛਲੇ ਸਾਲ 5 ਕਿੱਲੇ ਮਰਾਇਆ ਜੀ।
ਕਿੰਨਾ ਕੁ ਫਰਕ ਪੈਂਦਾ ਫਸਲ ਦਾ?
ਬਹੁਤ ਫਰਕ ਹੈ ਜੀ ਇਹਨਾਂ ਦਾ। ਇਹ ਪਿਛਲੀ ਵਾਰ ਇਹਨਾਂ ਦਾ 20-25 ਮਣ ਕਣਕ ਸੀ, ਐਤਕੀ 35 ਤੋਂ 40 ਮਣ ਕਣਕ ਹੋਈ, ਇੰਨਾ ਫਰਕ ਪੈ ਗਿਆ। ਇਸੇ ਸਾਲ ਹੀ ਫੇਰ ਹੀ ਇਹ ਹੁਣ 3-4 ਕਿੱਲੇ ਹੋਰ ਮਰਾ ਰਹੇ।
ਠੀਕ ਹੈ ਜੀ।
5 ਕਿੱਲੇ ਪਹਿਲਾਂ ਮਾਰਿਆ ਇਹਨਾਂ ਦਾ ਵਾਹਣ।
ਕਈ ਵਾਹਣ ਆ ਬਈ ਜਿਵੇਂ ਰੋੜਾਂ ਰਾੜਾਂ ਵਾਲੇ ਹੁੰਦੇ ਆ ਹਨਾ, ਫਸਲ ਹੁੰਦੀ ਨਹੀਂ, ਪੱਕ ਜਾਂਦੇ ਆ, ਝੋਨਾ ਵੀ ਹੋਣੋਂ ਹਟ ਜਾਂਦਾ ਜਾਂ ਖੱਟਾ ਜਿਹਾ ਹੋ ਜਾਂਦਾ, ਦੌਗੀਆਂ ਜਿਹੀਆਂ ਪਈ ਜਾਂਦੀਆਂ। ਉਹੋ ਜਿਹੇ ਵਾਹਣ 'ਚ ਤੁਸੀਂ ਤਾਂ ਮਾਰਿਆ, ਉਹ ਕਿਸੇ ਦੇ ਮਿਲਦਾ ਰਿਜ਼ਲਟ?
ਹਾਂ ਵੀਰੇ, ਕਿਸਾਨ ਭਰਾ ਨਾ ਪਹਿਲਾਂ ਵਰਮੇ ਨਾਲ ਜਾਂ ਵਾਂਸ ਬੋਕੀ ਨਾਲ ਨਾ ਥੱਲਿਓਂ ਮਿੱਟੀ ਵੇਖ ਲਿਆ ਆਪਦੀ।
ਜੇ ਥੱਲੇ ਮਿੱਟੀ ਚੰਗੀ ਹੈ, ਭਲਾ ਉੱਤੇ ਰੋੜ ਹੈ।
ਅੱਛਾ।
ਵੀ ਆਪਾਂ ਕਹਿ ਦਿੰਦੇ ਵੀ 15 ਇੰਚ ਤੱਕ ਭਲਾ ਰੋੜ ਹੈ ਤੇ ਥੱਲੇ ਮਿੱਟੀ ਚੰਗੀ ਹੈ ਨਾ 5-6 ਇੰਚ, ਤੇ ਉਹ ਉੱਤੇ ਲਿਆਵਾਂਗੇ ਤੇ ਰੋੜ ਆਪਾਂ ਉਹਦੇ ਥੱਲੇ ਕਰਤਾ।
ਠੀਕ ਹੈ, ਕਈ ਟੈਸਟ
ਵੀ ਪਹਿਲਾਂ ਆਪਦਾ ਟੈਸਟ ਕਰ ਲਏ, ਵੀ ਮੈਂ ਐਵੇਂ ਕਹਿੰਦਾ ਵੀ ਮੈਂ ਜਾ ਕੇ ਉੱਥੇ ਵਾਹਣ ਕਰ ਦੂੰਗਾ, ਗਾਂਹ ਅਗਲੇ ਦੇ ਥੱਲੇ ਮਿੱਟੀ ਹੋਰ ਹੋਵੇ। ਤੇ ਪਹਿਲਾਂ ਆਪਦਾ ਟੈਸਟ ਕਰ ਲਏ, ਵਰਮੇ ਨਾਲ, ਬੋਕੀ ਨਾਲ, ਕਹੀ ਨਾਲ ਟੋਆ ਪੱਟ ਕੇ ਵੇਖ ਲਏ ਚਾਰੇ ਜੁੰਡਾਂ ਤੇ।
ਠੀਕ।
ਵੀ ਆਪਣੇ ਮਿੱਟੀ ਹੈਗੀ ਹੈ ਥੱਲੇ, ਤੇ ਜਾਂ ਜਿਹੜਾ ਵੀ ਕੋਈ ਹੋਰ ਮਿੱਟੀ ਪਾਈ ਹੈ ਕਿਸੇ ਨੇ ਚੰਗੀ, ਤੇ ਥੱਲਿਓਂ ਆਪਦਾ ਕੜੇ ਵਾਲੀ ਮਿੱਟੀ ਕੱਢਣੀ ਹੈ, ਉਹ ਆਪਾਂ ਕੱਢ ਸਕਦੇ।
ਠੀਕ ਹੈ। ਠੀਕ ਹੈ ਬਾਈ, ਧੰਨਵਾਦ ਬਹੁਤ ਬਹੁਤ, ਤੁਸੀਂ ਸੋਹਣੀ ਜਾਣਕਾਰੀ ਦਿੱਤੀ ਹੈ ਨਾ। ਲਓ ਬਾਈ ਦੋਸਤੋ, ਜੇ ਕਿਸੇ ਭਰਾ ਨੇ ਆਪਦੇ ਖੇਤ ਨੂੰ ਪਲਟਾਉਣਾ ਹਨਾ, ਇਹਨੂੰ ਪਲਟਾਉਣਾ ਵੀ ਨਹੀਂ ਕਹਿ ਸਕਦੇ, ਤਾਂ ਧਰਤੀ ਨੂੰ ਪਾੜਨਾ ਹੀ ਕਹਿ ਸਕਦੇ ਆ। ਜਿਹੜੇ ਉਲਟਾਵੇਂ ਹਲ ਹੁੰਦੇ ਉਹ ਤਾਂ ਛੋਟੇ ਹੁੰਦੇ ਆ ਬਾਈ, ਇਹਦਾ ਧਰਤੀ ਪਾੜਦੇ ਤੁਰਿਆ ਜਾਂਦਾ। ਆਹ ਦੇਖ ਲਓ ਕਿੱਡਾ ਖਾਲ ਬਣਿਆ ਪਿਆ ਹਨਾ। 4x4 tractor ਆ ਬਾਈ, ਮਾੜਾ ਟਰੈਕਟਰ ਤਾਂ ਨਹੀਂ ਇਹਨੂੰ ਖਿੱਚਦਾ?
ਨਹੀਂ ਜੀ, ਮਾੜੇ ਟਰੈਕਟਰ ਦੇ ਵੱਸੋਂ ਬਾਹਰ ਹੈਗਾ।
ਠੀਕ ਹੈ।
ਇਹ 90 ਹਾਰਸ ਪਾਵਰ, 75 ਤੋਂ 90 ਹਾਰਸ ਪਾਵਰ ਟਰੈਕਟਰ ਹੀ ਖਿੱਚੂ
ਇਹ। ਟਾਇਰਾਂ ਦਾ ਸਾਈਜ਼ ਕੀ ਚਾਹੀਦਾ ਇਹਦੇ ਵਾਸਤੇ?
ਇਹ 18 4 30 ਦੇ ਜੀ ਮਗਰਲੇ ਤੇ 12 4 24 ਮੂਹਰਲੇ ਟਾਇਰ ਜੀ।
18 4 30 ਦੇ ਤੇ 12 4 24 ਦੇ ਜਿਹੜੇ ਅਗਲੇ ਟਾਇਰ ਆ ਬਾਈ।
ਹਾਂਜੀ।
ਫੇਰ ਹੀ ਟਰੈਕਟਰ ਤੁਰਦਾ, ਜਿਹੜਾ ਛੋਟੇ ਟਾਇਰਾਂ ਦਾ ਟਰੈਕਟਰ ਨਾ ਤਾਂ ਉਹ ਤੁਰੇ ਹਨਾ, ਤੇ ਜਿਹੜਾ ਘੱਟ ਹਾਰਸ ਪਾਵਰ ਵਾਲਾ ਨਾ ਉਹ ਖਿੱਚੇ।
ਉਹ ਵੀਰੇ ਇਹਨੂੰ ਛੋਟੇ ਟਾਇਰਾਂ ਵਾਲਾ ਤੈਨੂੰ ਚੱਕਦਾ ਹੀ ਨਹੀਂ ਤਾਂ।
ਚੱਕਦਾ ਹੀ ਨਹੀਂ, ਹਾਂ।
ਇਹਦੇ ਜਿਹੜੇ ਉਹ ਸਾਈਜ਼ ਇਹਦਾ 36 ਇੰਚ ਤੇ ਹੈ।
ਠੀਕ ਹੈ।
ਮਤਲਬ ਅਸੀਂ ਇਹ ਜੇ ਆਪਾਂ ਕਹੀਏ ਸੋਨਾਲੀਕਾ 60 ਦੇ ਵੱਸੋਂ ਬਾਹਰ ਆ ਕੰਮ, ਚੱਕ ਕੇ ਉਹਨੇ ਤੁਰਨਾ ਵੀ ਨਹੀਂ ਇਹਨੂੰ।
ਅੱਛਾ, ਵੀ ਵਜ਼ਨ ਕਿੰਨੇ ਕੁਇੰਟਲ ਹੈ ਇਹਦਾ ਬਾਈ?
ਇਹ ਵਜ਼ਨ 8 ਕੁਇੰਟਲ ਹੈ ਜੀ।
8 ਕੁਇੰਟਲ ਦਾ ਬਣਿਆ।
ਹਾਂਜੀ।
ਤੇ ਜਦੋਂ ਬਣਾਇਆ ਸੀ ਕਿੰਨੇ ਦਾ ਤਿਆਰ ਹੋਇਆ ਸੀ ਉਦੋਂ?
ਉਦੋਂ ਵੀਰੇ 80,000 ਰੁਪਏ ਲੱਗ ਗਏ, 100 ਰੁਪਏ ਮਤਲਬ ਕਿਲੋ ਦੇ ਹਿਸਾਬ ਨਾਲ।
ਹਿਸਾਬ ਨਾਲ।
ਹਾਂਜੀ, ਹਾਂ, ਤੋਲ ਕੇ।
ਠੀਕ ਹੈ ਬਾਈ। ਆਹ ਦੇਖੋ ਬਾਈ, ਤੇ ਬਾਈ ਹੋਰਾਂ ਬਾਰੇ ਦੱਸ ਦਈਏ ਬਾਈ, ਦੋਦਾ ਪਿੰਡ ਆ ਤੇ ਸ਼ੌਂਕੀ ਬੰਦੇ ਆ, ਸੰਦ ਸਾਰੇ ਇਹਨਾਂ ਕੋਲੇ ਤਗੜੇ ਆ ਹਨਾ, ਸੰਦਾਂ ਦੇ ਬਹੁਤ ਸ਼ੌਂਕੀ ਆ। ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ, ਸਾਰੇ ਦਰਸ਼ਕਾਂ ਦਾ ਵੀ ਧੰਨਵਾਦ।